ਕਾਂਗਰਸ ਪਾਰਟੀ ਦੀ ਲੀਡਰਸ਼ਿਪ ਨੇ ਇਕੱਠੇ ਹੋ ਕੇ ਕੇਂਦਰ ਸਰਕਾਰ ਦੇ ਉੱਤੇ ਇੱਕ ਵਾਰ ਫਿਰ ਤੋਂ ਹੱਲਾ ਬੋਲ ਦਿੱਤਾ ਹੈ ਤੇ ਦੱਸ ਦਈਏ ਕਿ ਉੱਥੇ ਹੀ ਇਸ ਜਿਹੜਾ ਕਿ ਅੱਜ ਸੜਕਾਂ ਦੇ ਉੱਤੇ ਧਰਨਾ ਪ੍ਰਦਰਸ਼ਨ ਕਾਂਗਰਸ ਪਾਰਟੀ ਦੇ ਵੱਲੋਂ ਕੀਤਾ ਜਾ ਰਿਹਾ ਹੈ। ਰੋਸ ਪ੍ਰਦਰਸ਼ਨ ਦੇ ਵਿੱਚ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਵੱਲੋਂ ਮੋਦੀ ਸਰਕਾਰ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਜਾ ਰਹੇ ਨੇ ਤੇ ਦੱਸ ਦਈਏ ਕਿ ਉੱਥੇ ਹੀ ਪੰਜਾਬ ਕਾਂਗਰਸ ਦੇ ਵੱਲੋਂ ਕੇਂਦਰ ਸਰਕਾਰ ਦੇ ਖਿਲਾਫ ਅੱਜ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਤੇ ਜਿਸ ਤੋਂ ਵਿੱਚ ਉੱਥੇ ਲੀਡਰਸ਼ਿਪ ਵੀ ਮੌਜੂਦ ਹੈ ਤੇ ਕਾਂਗਰਸ ਪਾਰਟੀ ਦੇ ਵੱਲੋਂ ਸੇਬੀ ਦੇ ਮੁਖੀ ਨੂੰ ਅਹੁਦੇ ਤੋਂ ਹਟਾਉਣ ਦੀ ਮੰਗ ਅਤੇ ਇਸ ਮਾਮਲੇ ਦੀ ਜਾਂਚ ਕਰਵਾਉਣ ਦੀ ਮੰਗ ਕੀਤੀ ਜਾ ਰਹੀ ਹੈ। ਤੇ ਦੱਸ ਦਈਏ ਕਿ ਪ੍ਰਦਰਸ਼ਨ ਦੀ ਅਗਵਾਈ ਪੰਜਾਬ ਕਾਂਗਰਸ ਦੇ ਪ੍ਰਧਾਨ ਅਤੇ ਲੁਧਿਆਣਾ ਤੋਂ ਸੰਸਦ ਮੈਂਬਰ ਰਾਜਾ ਵੜਿੰਗ ਖੁਦ ਕਰ ਰਹੇ ਨੇ ਤੇ ਕਾਂਗਰਸੀਆਂ ਦੇ ਵੱਲੋਂ ਕਾਂਗਰਸ ਭਵਨ ਦੇ ਬਾਹਰ ਭਾਜਪਾ ਦੇ ਖਿਲਾਫ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਤੇ ਕਾਂਗਰਸ ਆਗੂਆਂ ਦਾ ਕਹਿਣਾ ਹੈ ਕਿ ਮੋਦੀ ਸਰਕਾਰ ਜਿਸ ਤਰੀਕੇ ਦੇ ਨਾਲ ਆਪਣੇ ਧਨਾਢ ਦੋਸਤਾਂ ਨਾਲ ਰਲ ਕੇ ਆਮ ਜਨਤਾ ਨੂੰ ਲੁੱਟ ਰਹੀ ਹੈ, ਉਸੇ ਦੇ ਵਿਰੋਧ ਦੇ ਵਿੱਚ ਅੱਜ ਪੰਜਾਬ ਕਾਂਗਰਸ ਦੇ ਵੱਲੋਂ ਇਹ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ। ਤਾਂ ਦੱਸ ਦਈਏ ਕਿ ਉੱਥੇ ਹੀ ਅੱਜ ਧਰਨਾ ਪ੍ਰਦਰਸ਼ਨ ਕਾਂਗਰਸ ਪਾਰਟੀ ਦੇ ਵੱਲੋਂ ਜਾਰੀ ਹੈ ਤੇ ਜਿਸ ਨੂੰ ਲੈ ਕੇ ਕੇਂਦਰ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਤੇ ਉੱਥੇ ਉਹਨਾਂ ਦਾ ਕਹਿਣਾ ਹੈ ਕਿ ਸ਼ਰੇਆਮ ਧੱਕੇਸ਼ਾਹੀ ਹੁੰਦੀ ਦਿਖਾਈ ਦੇ ਰਹੀ ਹੈ ਤੇ ਜਿਸ ਦੇ ਵਿੱਚ ਕਾਂਗਰਸ ਪਾਰਟੀ ਦੇ ਵੱਲੋਂ ਅੱਜ ਮਿਲ ਕੇ ਇੱਕ ਵੱਡਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਤੇ ਉੱਥੇ ਹੀ ਜਿਹੜਾ ਕਿ ਮੋਦੀ ਸਰਕਾਰ ਦੇ ਖਿਲਾਫ ਆਪਣੀ ਭੜਾਸ ਕੱਢੀ ਜਾ ਰਹੀ ਹੈ। ਤੇ ਆਓ ਸੁਣਾਉਂਦੇ ਹਾਂ ਰਾਜਾ ਵੜਿੰਗ ਦਾ ਹੋਰ ਕੀ ਕਹਿਣਾ।
ਨਾਲ 2017 ਚ ਉਹਨਾਂ ਨੂੰ ਮੈਂਬਰ ਬਣਾਇਆ ਗਿਆ ਸੇਬੀ ਦਾ ਔਰ ਉਸ ਤੋਂ 3 ਸਾਲ ਬਾਅਦ ਚੇਅਰਮੈਨ ਸੇਬੀ ਬਣਾ ਦਿੱਤੀ ਗਈ ਔਰ ਚੇਅਰਮੈਨ ਸੇਬੀ ਅਡਾਨੀ ਦੀ EMPLOYEE ਹੈ, ਸ਼ੇਅਰ ਕੰਪਨੀ ਦੀ ਹੋਲਡਰ ਹੈ, ਕਨਫਲਿਕਟ ਆਫ ਇੰਟਰਸਟ ਹੈ। ਇਸ ਕਰਕੇ ਅਸੀਂ ਉਹਦਾ ਅਸਤੀਫਾ ਮੰਗਦੇ ਹਾਂ, ਜੁਆਇੰਟ ਪਾਰਲੀਮੈਂਟ ਕਮੇਟੀ ਮੰਗਦੇ ਹਾਂ। ਇਹ ਕਰੋੜਾਂ ਰੁਪਏ, 30 ਲੱਖ ਕਰੋੜ ਰੁਪਏ ਦਾ ਆਮ ਲੋਕਾਂ ਨੂੰ ਨੁਕਸਾਨ ਹੋਇਆ ਹੈ। ਸ਼ੈਲ ਕੰਪਨੀਆਂ ਜਦੋਂ ਇਨਵੈਸਟ ਕਰਦੀਆਂ, ਉਦੋਂ ਜਨਤਾ ਵੇਖਦੀ ਹੈ ਕਿ ਸ਼ੇਅਰ ਮਾਰਕੀਟ ਉੱਤੇ ਜਾ ਰਹੀ ਹੈ। ਜਦੋਂ ਸ਼ੇਅਰ ਮਾਰਕੀਟ ਉੱਤੇ ਜਾਂਦੀ ਹੈ, ਫਿਰ ਆਮ ਲੋਕ ਪੈਸਾ ਇਨਵੈਸਟ ਕਰਦੇ। 30 ਲੱਖ ਕਰੋੜ ਰੁਪਏ ਦਾ ਨੁਕਸਾਨ ਹੋਇਆ ਸੀ, 59% ਜਿਹੜਾ ਸ਼ੇਅਰ ਡਾਊਨ ਹੋਇਆ ਸੀ, ਉਹ ਜਨਤਾ ਦਾ ਪੈਸਾ ਹੈ। ਸੋ ਇਸ ਕਰਕੇ ਮਨੀ ਲਾਂਡਰਿੰਗ ਹੈ। ਈਡੀ ਦਾ ਦਫ਼ਤਰ ਘੇਰਨਾ ਹੈ ਤੇ ਗਵਰਨਰ ਨੂੰ ਅਸੀਂ ਮੰਗ ਪੱਤਰ ਦੇਣਾ ਹੈ। ਇਸ ਕਰਕੇ ਅੱਜ
ਪਰ ਇਸ ਰਿਪੋਰਟ ਨੂੰ ਆਧਾਰਹੀਣ ਦੱਸਿਆ ਜਾ ਰਿਹਾ, ਸੇਬੀ ਕਹਿ ਰਹੀ ਆਧਾਰਹੀਣ ਆ, ਬੇਬੁਨਿਆਦ ਦੋਸ਼।
ਸੇਬੀ ਕੌਣ ਹੈ? ਸੇਬੀ ਚੋਰ ਹੈ। ਸੇਬੀ ਅਡਾਨੀ ਦੀ EMPLOYEE ਹੈ। ਜਿਹੜੀ ਚੇਅਰਮੈਨ ਦੇ ਖੁਦ ਸ਼ੇਅਰ ਜਿਹੜੇ ਹੈ ਉਹ ਸ਼ੈਲ ਕੰਪਨੀਆਂ ਦੇ ਹੋਣ ਤੇ ਜਿਹੜੀ ਚੇਅਰਮੈਨ ਖੁਦ ਇਨਵੋਲਵਡ ਹੋਏ, ਇਹ ਕਨਫਲਿਕਟ ਆਫ ਇੰਟਰਸਟ ਹੈ। ਔਰ ਚੇਅਰਮੈਨ ਦੀ ਇੱਕ ਕੰਪਨੀ ਹੈ, ਮੈਂ ਦੱਸੂਗਾ, ਜਿਹੜੀ ਸਿੰਗਾਪੁਰ ਚ ਲਾਂਚ ਹੋਈ ਹੈ, ਜਿਹੜੀਆਂ ਫਾਈਨੈਂਸ਼ੀਅਲੀ ਕਿਸੇ ਪ੍ਰਕਾਰ ਦੀ ਕੋਈ ਵੀ ਰਿਪੋਰਟ ਦੇਣ ਤੋਂ ਸਿੰਗਾਪੁਰ ਗਵਰਨਮੈਂਟ ਨੇ ਇਨਕਾਰ ਕਰਤਾ, ਜਿਹਦੇ ਚ 99% ਸੇਬੀ ਦੀ ਓਨਰ ਜਿਹੜੀ ਪੁੱਛ ਹੈ, ਉਹਦਾ ਹਿੱਸਾ ਹੈ, ਓਨਰ ਹੈ। ਸੋ ਇਹ ਕਨਫਲਿਕਟ ਆਫ ਇੰਟਰਸਟ ਬਣਦਾ ਹੈ। ਇੱਕ ਤੁਸੀਂ ਸੇਬੀ ਦੀ ਜਿਹੜਾ ਬੰਦਾ ਖੁਦ ਇਰੈਗੂਲਰਿਟੀਜ਼ ਕਰ ਰਿਹਾ ਹੈ, ਉਹ ਸੇਬੀ ਦਾ ਚੇਅਰਮੈਨ ਕਿਵੇਂ ਹੋ ਸਕਦਾ? ਸੋ ਇਸ ਕਰਕੇ ਸਾਡਾ ਧਰਨਾ ਹੈ ਕਿ ਆਮ ਜਨਤਾ ਨਾਲ, ਦੇਸ਼ ਦੇ ਲੋਕਾਂ ਨਾਲ, ਪੰਜਾਬ ਦੇ ਲੋਕਾਂ ਨਾਲ, ਜਿਹੜੇ ਸ਼ੇਅਰ ਮਾਰਕੀਟ 'ਚ ਇਨਵੋਲਵਡ ਹੈ, ਜਿਹੜੇ ਆਪਦੀ ਕਮਾਈ ਦਾ ਪੈਸਾ ਥੋੜਾ ਥੋੜਾ ਜੋੜ ਕੇ ਸ਼ੇਅਰ ਦੇ ਵਿੱਚ ਲਾਉਂਦੇ ਆ, ਇਹ ਉਹਨਾਂ ਨਾਲ ਧਾਂਦਲੀ ਤੇ ਧੱਕਾ ਹੈ ਔਰ ਅਸੀਂ ਇਹਦੀ ਇਨਕੁਆਇਰੀ ਮੰਗਦੇ ਹਾਂ। ਅਸੀਂ ਚਾਹੁੰਦੇ ਹਾਂ ਕਿ ਈਡੀ ਮਨੀ ਲਾਂਡਰਿੰਗ ਦੇ ਤਹਿਤ ਉਹਨਾਂ ਦੇ ਪਰਚਾ ਦੇ ਕੇ ਇਨਕੁਆਇਰੀ ਕਰੇ, ਨਹੀਂ ਜੁਆਇੰਟ ਪਾਰਲੀਮੈਂਟਰੀ ਕਮੇਟੀ ਇਹ ਬਣਨੀ ਚਾਹੀਦੀ ਹੈ। ਸਾਡੀ ਮੰਗ ਹੈ, ਰਾਹੁਲ ਗਾਂਧੀ ਦੀ ਮੰਗ।
ਵੜਿੰਗ ਸਾਹਿਬ, ਇੱਕ ਪਾਸੇ
ਨਾਲ 2017 ਚ ਉਹਨਾਂ ਨੂੰ ਮੈਂਬਰ ਬਣਾਇਆ ਗਿਆ ਸੇਬੀ ਦਾ ਔਰ ਉਸ ਤੋਂ 3 ਸਾਲ ਬਾਅਦ ਚੇਅਰਮੈਨ ਸੇਬੀ ਬਣਾ ਦਿੱਤੀ ਗਈ ਔਰ ਚੇਅਰਮੈਨ ਸੇਬੀ ਅਡਾਨੀ ਦੀ EMPLOYE ਹੈ, ਸ਼ੇਅਰ ਕੰਪਨੀ ਦੀ ਹੋਲਡਰ ਹੈ, ਕਨਫਲਿਕਟ ਆਫ ਇੰਟਰਸਟ ਹੈ। ਇਸ ਕਰਕੇ ਅਸੀਂ ਉਹਦਾ ਅਸਤੀਫਾ ਮੰਗਦੇ ਹਾਂ, ਜੁਆਇੰਟ ਪਾਰਲੀਮੈਂਟ ਕਮੇਟੀ ਮੰਗਦੇ ਹਾਂ। ਇਹ ਕਰੋੜਾਂ ਰੁਪਇਆ, 30 ਲੱਖ ਕਰੋੜ ਰੁਪਏ ਦਾ ਆਮ ਲੋਕਾਂ ਨੂੰ ਨੁਕਸਾਨ ਹੋਇਆ ਹੈ। ਸ਼ੈਲ ਕੰਪਨੀਆਂ ਜਦੋਂ ਇਨਵੈਸਟ ਕਰਦੀਆਂ, ਉਦੋਂ ਜਨਤਾ ਵੇਖਦੀ ਹੈ ਕਿ ਸ਼ੇਅਰ ਮਾਰਕੀਟ ਉੱਤੇ ਜਾ ਰਹੀ ਹੈ। ਜਦੋਂ ਸ਼ੇਅਰ ਮਾਰਕੀਟ ਉੱਤੇ ਜਾਂਦੀ ਹੈ, ਫਿਰ ਆਮ ਲੋਕ ਪੈਸਾ ਇਨਵੈਸਟ ਕਰਦੇ। 30 ਲੱਖ ਕਰੋੜ ਰੁਪਏ ਦਾ ਨੁਕਸਾਨ ਹੋਇਆ ਸੀ, 59% ਜਿਹੜਾ ਸ਼ੇਅਰ ਡਾਊਨ ਹੋਇਆ ਸੀ, ਉਹ ਜਨਤਾ ਦਾ ਪੈਸਾ ਹੈ। ਸੋ ਇਸ ਕਰਕੇ ਮਨੀ ਲਾਂਡਰਿੰਗ ਹੈ, ਈਡੀ ਦਾ ਦਫ਼ਤਰ ਘੇਰਨਾ ਹੈ ਤੇ ਗਵਰਨਰ ਨੂੰ ਅਸੀਂ ਮੰਗ ਪੱਤਰ ਦੇਣਾ ਹੈ। ਇਸ ਕਰਕੇ ਅੱਜ
ਪਰ ਇਸ ਰਿਪੋਰਟ ਨੂੰ ਆਧਾਰਹੀਣ ਦੱਸਿਆ ਜਾ ਰਿਹਾ, ਸੇਬੀ ਕਹਿ ਰਹੀ ਆਧਾਰਹੀਣ ਆ, ਬੇਬੁਨਿਆਦ ਦੋਸ਼ ਨੇ।
ਸੇਬੀ ਕੌਣ ਹੈ? ਸੇਬੀ ਚੋਰ ਹੈ। ਸੇਬੀ ਅਡਾਨੀ ਦੀ EMPLOYE ਹੈ। ਜਿਹੜੀ ਚੇਅਰਮੈਨ ਦੇ ਖੁਦ ਸ਼ੇਅਰ ਜਿਹੜੇ ਹੈ ਉਹ ਸ਼ੈਲ ਕੰਪਨੀਆਂ ਦੇ ਹੋਣ ਤੇ ਜਿਹੜੀ ਚੇਅਰਮੈਨ ਖੁਦ ਇਨਵੋਲਵਡ ਹੋਏ, ਇਹ ਕਨਫਲਿਕਟ ਆਫ ਇੰਟਰਸਟ ਹੈ। ਔਰ ਚੇਅਰਮੈਨ ਦੀ ਇੱਕ ਕੰਪਨੀ ਹੈ, ਮੈਂ ਦੱਸੂਗਾ, ਜਿਹੜੀ ਸਿੰਗਾਪੁਰ ਚ ਲਾਂਚ ਹੋਈ ਹੈ, ਜਿਹੜੀਆਂ ਫਾਈਨੈਂਸ਼ੀਅਲੀ ਕਿਸੇ ਪ੍ਰਕਾਰ ਦੀ ਕੋਈ ਵੀ ਰਿਪੋਰਟ ਦੇਣ ਤੋਂ ਸਿੰਗਾਪੁਰ ਗਵਰਨਮੈਂਟ ਨੇ ਇਨਕਾਰ ਕਰਤਾ, ਜਿਹਦੇ ਚ 99% ਸੇਬੀ ਦੀ ਓਨਰ ਜਿਹੜੀ ਪੁੱਛ ਹੈ, ਉਹਦਾ ਹਿੱਸਾ ਹੈ, ਓਨਰ ਹੈ। ਸੋ ਇਹ ਕਨਫਲਿਕਟ ਆਫ ਇੰਟਰਸਟ ਬਣਦਾ ਹੈ। ਇੱਕ ਤੁਸੀਂ ਸੇਬੀ ਦੀ, ਜਿਹੜਾ ਬੰਦਾ ਖੁਦ ਇਰੈਗੂਲਰਿਟੀਜ਼ ਕਰ ਰਿਹਾ ਹੈ, ਉਹ ਸੇਬੀ ਦਾ ਚੇਅਰਮੈਨ ਕਿਵੇਂ ਹੋ ਸਕਦਾ? ਸੋ ਇਸ ਕਰਕੇ ਸਾਡਾ ਧਰਨਾ ਹੈ ਕਿ ਆਮ ਜਨਤਾ ਨਾਲ, ਦੇਸ਼ ਦੇ ਲੋਕਾਂ ਨਾਲ, ਪੰਜਾਬ ਦੇ ਲੋਕਾਂ ਨਾਲ, ਜਿਹੜੇ ਸ਼ੇਅਰ ਮਾਰਕੀਟ 'ਚ ਇਨਵੋਲਵਡ ਹੈ, ਜਿਹੜੇ ਆਪਦੀ ਕਮਾਈ ਦਾ ਪੈਸਾ ਥੋੜਾ ਥੋੜਾ ਜੋੜ ਕੇ ਸ਼ੇਅਰ ਦੇ ਵਿੱਚ ਲਾਉਂਦੇ ਆ, ਇਹ ਉਹਨਾਂ ਨਾਲ ਧਾਂਦਲੀ ਤੇ ਧੱਕਾ ਹੈ ਔਰ ਅਸੀਂ ਇਹਦੀ ਇਨਕੁਆਇਰੀ ਮੰਗਦੇ ਹਾਂ। ਅਸੀਂ ਚਾਹੁੰਦੇ ਹਾਂ ਕਿ ਈਡੀ ਮਨੀ ਲਾਂਡਰਿੰਗ ਦੇ ਤਹਿਤ ਉਹਨਾਂ ਦੇ ਪਰਚਾ ਦਰਜ ਕੇ ਇਨਕੁਆਇਰੀ ਕਰੇ, ਨਹੀਂ ਜੁਆਇੰਟ ਪਾਰਲੀਮੈਂਟ ਦੀ ਕਮੇਟੀ ਇਹ ਬਣਨੀ ਚਾਹੀਦੀ ਹੈ। ਸਾਡੀ ਮੰਗ ਹੈ, ਰਾਹੁਲ ਗਾਂਧੀ ਦੀ ਮੰਗ।
ਬੜੇ ਸਾਹਿਬ, ਇੱਕ ਪਾਸੇ।